ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ ਐਨਡੀਏ ਦੀ ਵੱਡੀ ਜਿੱਤ ਹੋਈ ਹੈ। ਸੀਪੀ ਰਾਧਾਕ੍ਰਿਸ਼ਨਨ ਹੋਣਗੇ ਨਵੇਂ ਉਪ ਰਾਸ਼ਟਰਪਤੀ। ਤਾਂ ਸੀਪੀ ਰਾਧਾਕ੍ਰਿਸ਼ਨਨ ਨੂੰ ਮਿਲਣਗੀਆਂ ਟੋਟਲ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਦੇ ਪੱਖ ਦੇ ਵਿੱਚ ਕ੍ਰਾਸ VOTING ਵੀ ਹੋਈ ਹੈ। ਦੱਸ ਦਈਏ ਕਿ ਐਨਡੀਏ ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਨੇ ਕ੍ਰਾਸ VOTING ਕੀਤੀ ਹੈ। ਤਾਂ ਇੰਡੀਆ ਗੱਠਜੋੜ ਦੇ ਬੀ ਸੁਦਰਸ਼ਨ ਰੈਡੀ ਨੂੰ ਹਰਾ ਕੇ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਮੁਲਾਕਾਤ ਕਰਕੇ ਸੀਪੀ ਰਾਧਾਕ੍ਰਿਸ਼ਨਨ ਨੂੰ ਵਧਾਈ ਇਸ ਮੌਕੇ ਦਿੱਤੀ ਹੈ। ਤਾਂ ਚਾਰ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਤੇ ਹੁਣ ਸੀਪੀ ਰਾਧਾਕ੍ਰਿਸ਼ਨਨ ਹੋਣਗੇ ਨਵੇਂ ਉਪ ਰਾਸ਼ਟਰਪਤੀ। ਤਾਂ ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ ਐਨਡੀਏ ਦੀ ਇਹ ਸ਼ਾਨਦਾਰ ਜਿੱਤ ਹੋਈ ਹੈ, ਜਿਸ ਦੇ ਵਿੱਚ ਕਰੀਬ ਚਾਰ ਸੌ ਬਵੰਜਾ ਵੋਟਾਂ ਦਾ ਜੋ ਫਾਸਲਾ ਸੀ, ਰਾਧਾਕ੍ਰਿਸ਼ਨਨ ਦੇ ਪੱਖ ਦੇ ਵਿੱਚ ਕ੍ਰਾਸ VOTING ਵੀ ਹੋਈ ਹੈ। ਦੱਸਦੇ ਕਿ ਐਨਡੀਏ ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਇਸ ਮੌਕੇ ਕੀਤੀ ਗਈ ਹੈ। ਤਾਂ ਇੰਡੀਆ ਗੱਠਜੋੜ ਤੇ ਬੀ ਸੁਦਰਸ਼ਨ ਰੈਡੀ ਨੂੰ ਹਰਾ ਕੇ ਸੀਪੀ ਰਾਧਾਕ੍ਰਿਸ਼ਨਨ ਜੋ ਨੇ ਨਵੇਂ ਉਪ ਰਾਸ਼ਟਰਪਤੀ ਬਣ ਚੁੱਕੇ ਨੇ। ਦੱਸਦੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਮੁਲਾਕਾਤ ਕਰਕੇ ਸੀਪੀ ਰਾਧਾਕ੍ਰਿਸ਼ਨਨ ਨੂੰ ਵਧਾਈ ਦਿੱਤੀ ਹੈ ਤੇ ਤਸਵੀਰਾਂ ਵੀ ਦੇਖ ਸਕਦੇ ਹੋ। ਔਰ ਐਨਡੀਏ ਦੇ ਹੱਕ ਦੇ ਵਿੱਚ ਕਰੀਬ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਕੀਤੀ ਗਈ ਹੈ, ਪਰ ਹਾਲਾਂਕਿ ਵੋਟਾਂ ਦੇ ਵਿੱਚ ਜੋ ਫਰਕ ਬਹੁਤ ਵੱਡਾ, ਚਾਰ ਸੌ ਬਵੰਜਾ ਵੋਟਾਂ ਦਾ ਫਰਕ ਸੀ, ਜਿਸ ਦੇ ਤਹਿਤ ਇਹ ਜਿੱਤ ਦਰਜ ਕੀਤੀ ਗਈ ਹੈ ਸੀਪੀ ਰਾਧਾਕ੍ਰਿਸ਼ਨਨ ਵੱਲੋਂ ਤੇ ਹੁਣ ਨਵੇਂ ਉਪ ਰਾਸ਼ਟਰਪਤੀ ਹੋਣਗੇ ਸੀਪੀ ਰਾਧਾਕ੍ਰਿਸ਼ਨਨ। ਹਾਲਾਂਕਿ ਇਹ ਪਹਿਲਾਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਹੋ ਸਕਦਾ ਹੈ ਸੀਪੀ ਰਾਧਾਕ੍ਰਿਸ਼ਨਨ ਹੀ ਬਣਨ, ਪਰ ਹੁਣ ਜਿੱਤ ਬਿਲਕੁਲ ਸਾਫ਼ ਹੋ ਚੁੱਕੀ ਹੈ ਕਿਉਂਕਿ ਸੀਪੀ ਰਾਧਾਕ੍ਰਿਸ਼ਨਨ ਨਵੇਂ ਉਪ ਰਾਸ਼ਟਰਪਤੀ ਬਣ ਚੁੱਕੇ ਨੇ। ਚਾਰ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ। ਕਾਬਿਲ ਗੌਰ ਇਹ ਵੀ ਹੈ ਕਿ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰੋਸ VOTING ਕੀਤੀ ਗਈ ਹੈ। ਐਨਡੀਏ ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਕੀਤੀ ਗਈ।
बुच्ची रेड्डी सुदर्शन रेड्डी को तीन सौ प्रथम वरीयता के मत प्राप्त हुए और श्री सी पी राधाकृष्णन को चार सौ बावन प्रथम वरीयता के मत प्राप्त हुए। चूंकि श्री सी पी राधाकृष्णन को अपेक्षित कोटे से अधिक वरीयता के मत प्राप्त हुए, इसलिए राष्ट्रपतीय और उपराष्ट्रपतीय निर्वाचन नियम उन्नीस सौ चौहत्तर के नियम पैंतीस के साथ पठित राष्ट्रपतीय और उपराष्ट्रपतीय निर्वाचन अधिनियम उन्नीस सौ बावन की धारा ग्यारह के अंतर्विष्ट उपबंधों के अनुसरण में मैं पीसी मोदी, उपराष्ट्रपतीय निर्वाचन दो हज़ार पच्चीस के निर्वाचन अधिकारी एतद् द्वारा घोषित करता हूं कि श्री सी पी राधाकृष्णन भारत के उपराष्ट्रपति के पद पर विधिवत निर्वाचित हुए हैं।
ਤਾਂ ਉਧਰ ਹੜ੍ਹਾਂ ਦੇ ਵਿਚਾਲੇ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਖੇਤਾਂ ਦੇ ਵਿੱਚ ਪਹਾੜਾਂ ਤੋਂ ਲਾਲ ਮਿੱਟੀ ਰੁੜ ਕੇ ਆਈ ਹੈ, ਜੋ ਖੇਤਾਂ ਦੇ ਲਈ ਕਾਫੀ ਲਾਹੇਵੰਦ ਹੈ ਤੇ ਤੱਤਾਂ ਦਾ ਪਤਾ ਲਗਾਉਣ ਦੇ ਲਈ ਇਸ ਦੀ ਜਾਂਚ ਕੀਤੀ ਜਾਵੇਗੀ।
ਹੜ੍ਹਾਂ ਦੇ ਕਾਰਨ ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਬਰਬਾਦ ਹੋ ਗਈ ਹੈ ਤੇ ਇਸ ਦੇ ਵਿਚਾਲੇ ਹਿਮਾਚਲ ਪ੍ਰਦੇਸ਼ ਤੋਂ ਵੱਡੇ ਪੱਧਰ ਤੇ ਮਿੱਟੀ ਤੇ ਰੇਤ ਵੀ ਰੁੜ ਕੇ ਆਈ ਹੈ, ਜੋ ਕਈ ਕਈ ਫੁੱਟ ਖੇਤਾਂ ਦੇ ਵਿੱਚ ਜਮ੍ਹਾਂ ਹੋ ਗਈ ਹੈ। ਤੇ ਇਸ ਮਿੱਟੀ ਨੂੰ ਲੈ ਕੇ ਪੀਏਯੂ ਦੇ ਵਾਈਸ ਚਾਂਸਲਰ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਹੜ੍ਹਾਂ ਦੇ ਵਿੱਚ ਪਹਾੜੀ ਲਾਲ ਮਿੱਟੀ ਰੁੜ ਕੇ ਆਈ ਹੈ, ਇਸ ਦਾ ਰੇਤਲੀਆਂ ਜ਼ਮੀਨਾਂ ਨੂੰ ਵੱਡਾ ਫਾਇਦਾ ਮਿਲ ਸਕਦਾ ਹੈ। ਲਾਲ ਮਿੱਟੀ ਕਈ ਤੱਤਾਂ ਦੇ ਨਾਲ ਭਰਪੂਰ ਹੁੰਦੀ ਹੈ।
ਇੱਕ ਮਿੱਟੀ ਆ ਰਹੀ ਲਾਲ ਰੰਗ ਦੀ, ਤੇ ਲਾਲ ਜਿਹਨੂੰ ਸਿਲਟ ਵੀ ਕਹਿੰਦੇ ਆ, ਤੇ ਈਵਨ ਜਿਹੜੀਆਂ ਹੁਣ ਸਾਡੀਆਂ ਫਸਲਾਂ ਵੀ ਖੜੀਆਂ ਨੇ ਉਹਦੇ ਉੱਤੇ ਵੀ ਚੜ੍ਹ ਗਈ ਹੈ, ਫਸਲਾਂ ਵੀ ਉੱਤੇ ਲਾਲੀ ਆਉਂਦੀ ਹੈ। ਇਹ ਦੋ ਤਰ੍ਹਾਂ ਦੇ, ਇਹਦਾ ਫਾਇਦਾ ਵੀ ਹੈ, ਇਹਦਾ ਨੁਕਸਾਨ ਵੀ ਹੈ। ਤੇ ਇਹਦਾ ਫਾਇਦਾ ਇਹ ਹੋ ਸਕਦਾ ਕਿ ਜਿੱਥੇ ਸਾਡੀ ਸੈਂਡੀ ਸੋਇਲ ਹੈ, ਰੇਤਲੀ ਜ਼ਮੀਨ ਹੈ, ਉਹਦੇ 'ਚ ਜਦੋਂ ਸਿਲਟ ਪਊਗੀ ਉਹ ਦਰਮਿਆਨੀ ਹਾਲਤਾਂ 'ਚ ਆ ਜਾਊਗੀ, ਤੇ ਇੱਕ ਤਾਂ ਉਹ ਫਾਇਦਾ ਉਹਦਾ ਹੋਊਗਾ, ਮਿੱਟੀ ਦੀ ਜਿਹੜੀ ਫਿਜ਼ੀਕਲ ਸਟਰਕਚਰ ਹੈ ਨਾ ਉਹ ਵ- ਵਧੀਆ ਹੋ ਜਾਊਗੀ।
ਉੱਥੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਭਾਰੀ ਜ਼ਮੀਨ ਦੇ ਵਿੱਚ ਲਾਲ ਮਿੱਟੀ ਆਉਣ ਦਾ ਨੁਕਸਾਨ ਵੀ ਹੋ ਸਕਦਾ ਹੈ।
ਇਹਦਾ ਨੁਕਸਾਨ ਇਹ ਹੈ ਕਿ ਜਿੱਥੇ ਸਾਡੀ ਹੈਵੀ ਜ਼ਮੀਨ ਹੈ, ਜਿਹਨੂੰ ਅਸੀਂ ਭਾਰੀਆਂ ਜ਼ਮੀਨਾਂ ਕਹਿੰਦੇ ਹਾਂ, ਤੇ ਉਹਦੇ ਵਿੱਚ ਜੀ ਜੀ ਭਾਰੀਆਂ ਜ਼ਮੀਨਾਂ ਦੇ ਵਿੱਚ ਜਦੋਂ ਇਹ ਆਏਗੀ ਤੇ ਉਹਦੇ ਵਿੱਚ ਇਹ ਇੱਕ ਸੀਮੈਂਟ ਦਾ ਕੰਮ ਵੀ ਕਰਦੀ ਹੈ। ਸਿਲਟ ਜਿਹੜੀ ਹੁੰਦੀ ਹੈ ਸੀਮੈਂਟ ਦੀ ਤਰ੍ਹਾਂ ਉੱਤੇ ਬ- ਇਹ ਛਾ- ਬਹਿ ਜਾਂਦੀ ਹੈ। ਹੁਣ ਜਿਹੜੀਆਂ ਭਾਰੀਆਂ ਜ਼ਮੀਨਾਂ ਉੱਤੇ ਸਿਲਟ ਆਏਗੀ ਨਾ, ਤੇ ਉਹ ਹੌਲੀ ਹੌਲੀ ਜਦੋਂ ਬਾਰਿਸ਼ਾਂ ਹੁੰਦੀਆਂ, ਅਸੀਂ ਪਾਣੀ ਲਾਉਂਦੇ ਖੇਤਾਂ ਨੂੰ, ਇਹ ਜਿਹੜੀ ਬਹੁਤ ਫਾਈਨ ਪਾਰਟੀਕਲ ਹੁੰਦੇ ਨੇ ਇਹ ਮਿੱਟੀ ਦੇ ਵਿੱਚ ਹੇਠਾਂ ਜਾ ਕੇ ਹਾਰਡ ਪੈਨ ਵੀ ਬਣਾ ਸਕਦੇ ਨੇ। ਜਿਵੇਂ ਸੀਮੈਂਟ ਦਾ ਅਸੀਂ ਪਲਸਤਰ ਲਾ ਦਿੰਦੇ ਨਾ, ਉਹ ਹਾਰਡ ਪੈਨ ਵੀ ਬਣ ਸਕਦਾ।
ਵਾਈਸ ਚਾਂਸਲਰ ਨੇ ਕਿਹਾ ਕਿ ਪਹਾੜਾਂ ਤੋਂ ਆਈ ਲਾਲ ਮਿੱਟੀ ਦੀ ਜਾਂਚ ਕੀਤੀ ਜਾਵੇਗੀ ਤੇ ਤੱਤਾਂ ਦਾ ਪਤਾ ਲਗਾਇਆ ਜਾਵੇਗਾ।
ਪਰ ਉਹ ਕਿੰਨੇ ਕੁ ਉਹਦੇ 'ਚ ਤੱਤ ਨੇ, ਉਹ ਹੁਣ ਅਸੀਂ ਇਹਦੇ ਟੈਸਟ ਕਰਾਂਗੇ। ਜਿਹੜੀ ਸਿਲਟ ਆ ਰਹੀ ਹੈ, ਲਾਲ ਮਿੱਟੀ ਆ ਰਹੀ ਹੈ, ਉਹਨੂੰ ਅਸੀਂ ਟੈਸਟ ਕਰਾਂਗੇ, ਚੈੱਕ ਕਰਾਂਗੇ ਉਹਦੇ 'ਚ ਨਾਈਟ੍ਰੋਜਨ ਕਿੰਨੀ ਹੈ, ਫਾਸਫੋਰਸ ਕਿੰਨੀ ਹੈ, ਪੋਟਾਸ਼ ਕਿੰਨੀ ਹੈ, ਕਿਆ ਉਹ ਸਾਡੇ ਤੋਂ ਕਿੰਨੀ ਕੁ ਘੱਟ ਹੈ ਜਾਂ ਸਾਡੇ ਬਰਾਬਰ ਹੈ ਤੇ ਜਾਂ ਸਾਡੇ ਤੋਂ ਉੱਤੇ ਹੈ।
ਜ਼ਿਕਰਯੋਗ ਹੈ ਕਿ ਖੇਤਾਂ ਦੇ ਵਿੱਚ ਆਈ ਰੇਤ ਨੂੰ ਲੈ ਕੇ ਪੰਜਾਬ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਨਾਮ ਦੀ ਸਕੀਮ ਵੀ ਲਿਆਂਦੀ ਹੈ, ਜਿਸ ਦੇ ਤਹਿਤ ਕਿਸਾਨਾਂ ਨੂੰ ਇਕੱਤੀ ਦਸੰਬਰ ਤੱਕ ਖੇਤਾਂ ਦੇ ਵਿੱਚੋਂ ਰੇਤ ਕੱਢਣ ਦੀ ਇਜਾਜ਼ਤ ਦਿੱਤੀ ਹੈ, ਕਿਉਂਕਿ ਰੇਤਾ ਕੱਢਣ ਤੇ ਜ਼ਮੀਨ ਪੱਧਰੀ ਕਰਨ ਦੇ ਬਾਅਦ ਹੀ ਅਗਲੀ ਫਸਲ ਦੀ ਬਿਜਾਈ ਸੰਭਵ ਹੋ ਸਕੇਗੀ। ਲੁਧਿਆਣਾ ਤੋਂ ਰਜਿੰਦਰ ਕੁਮਾਰ, News18 Punjab.
ਤਾਂ ਉਧਰ ਫਾਜ਼ਿਲਕਾ ਦੇ ਪਿੰਡ ਮੌਜਮ ਦੇ ਵਿੱਚ ਬਣੇ ਰਾਹਤ ਕੈਂਪ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ। ਰਾਹਤ ਕੈਂਪ ਦੇ ਵਿੱਚ ਬਣੀ ਇਹ ਲਾਇਬ੍ਰੇਰੀ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਹੈ ਤੇ ਨਾਲ-ਨਾਲ ਖਾਣ ਪੀਣ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ। ਸੰਕਟ ਦੀ ਇਸ ਘੜੀ ਦੇ ਵਿੱਚ ਇਹ ਤਸਵੀਰਾਂ ਸਕੂਨ ਦੇਣ ਵਾਲੀਆਂ ਨੇ। ਸਾਡੇ ਸਹਿਯੋਗੀ ਨਪਿੰਦਰ ਬਰਾੜ ਦੀ ਖਾਸ ਰਿਪੋਰਟ ਦੇਖਦੇ ਹਾਂ।
ਫਾਜ਼ਿਲਕਾ ਦੇ ਮੌਜਮ ਦੇ ਇੱਕ ਫਲੱਡ ਰਿਲੀਫ ਕੈਂਪ ਦੇ ਵਿੱਚ ਅਸੀਂ ਮੌਜੂਦ ਹਾਂ, ਕਿਉਂਕਿ ਇਹਨਾਂ ਕੈਂਪਾਂ ਦੇ ਵਿੱਚ ਬਜ਼ੁਰਗ ਵੀ ਨੇ, ਬੱਚੇ ਵੀ ਨੇ। ਤਾਂ ਬੱਚੇ ਇਸ ਵੇਲੇ ਕੀ ਹਾਲਾਤ ਦੇ ਵਿੱਚ ਨੇ? ਬੱਚਿਆਂ ਦੀ ਪੜ੍ਹਾਈ ਦਾ ਵੱਡਾ ਨੁਕਸਾਨ ਹੋ ਰਿਹਾ, ਤਾਂ ਬੱਚੇ ਇਸ ਵੇਲੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ? ਬੱਚਿਆਂ ਦੀ ਪੜ੍ਹਾਈ ਦਾ ਕਿਤੇ ਨੁਕਸਾਨ ਤਾਂ ਨਹੀਂ ਹੋ ਰਿਹਾ? ਕਿਉਂਕਿ ਬੱਚੇ ਜਿਹੜੇ ਨੇ ਉਹ ਦੇਸ਼ ਦਾ ਭਵਿੱਖ ਨੇ। ਤਾਂ ਅਸੀਂ ਇਸ ਵੇਲੇ ਕੈਂਪ ਦੇ ਅੰਦਰ ਮੌਜੂਦ ਹਾਂ, ਤਾਂ ਕੈਂਪ ਦੇ ਅੰਦਰ ਇਹ ਲਾਇਬ੍ਰੇਰੀ ਹੈ, ਕਿਉਂਕਿ ਸਕੂਲ ਨੇ, ਸਰਕਾਰੀ ਸਕੂਲਾਂ ਦੇ ਵਿੱਚ ਰਾਹਤ ਕੈਂਪ ਜਿਹੜੇ ਚਲਾਏ ਜਾ ਰਹੇ ਨੇ। ਤਾਂ ਦੇਖੋ, ਅਸੀਂ ਇਸ ਵੇਲੇ ਇਸ ਲਾਇਬ੍ਰੇਰੀ ਦੇ ਅੰਦਰ ਹੈ, ਤਾਂ ਇਹ ਲਾਇਬ੍ਰੇਰੀ ਦੀਆਂ ਤਸਵੀਰਾਂ ਨੇ, ਪਰ ਇਹ ਤਸਵੀਰ ਹੈ ਜਿਹੜੀ ਉਹ ਸੁਖਦ ਤਸਵੀਰ ਹੈ, ਕਿਉਂਕਿ ਇਸ ਤਸਵੀਰ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਬੱਚੇ ਪੜ੍ਹ ਰਹੇ ਨੇ। ਔਰ ਸ਼ਾਇਦ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਹੋਵੇਗਾ ਕਿ ਰਾਹਤ ਕੈਂਪਾਂ ਦੇ ਵਿੱਚ ਬੱਚੇ ਕੀ ਕਰਨਗੇ, ਹੜ੍ਹਾਂ ਦੇ ਮਾਰੇ ਹੋਏ ਪਰਿਵਾਰਾਂ ਦੇ ਬੱਚੇ, ਕਿਧਰੇ ਐਸਾ ਤਾਂ ਨਹੀਂ ਕਿ ਇੱਥੇ ਆ ਕੇ ਇਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਜਾਏਗਾ। ਪਰ ਇਹ ਬੜੀ ਚੰਗੀ ਤਸਵੀਰ ਜਿਹੜੀ ਉਹ ਨਜ਼ਰ ਆਈ ਹੈ, ਕਿਉਂਕਿ ਅਸੀਂ ਜਦੋਂ ਆ ਕੇ ਇੱਥੇ ਸਵੇਰੇ ਸਵੇਰੇ ਦੇਖਿਆ ਤਾਂ ਉਸ ਵੇਲੇ ਬੱਚੇ ਪੜ੍ਹ ਰਹੇ ਸੀ, ਔਰ ਨਾਲ ਬੱਚਿਆਂ ਨੂੰ ਭਾਈ ਖਾਣ ਪੀਣ ਨੂੰ ਵੀ, ਕਿਉਂਕਿ ਬੱਚੇ ਬੱਚੇ ਤਾਂ ਬੱਚੇ ਨੇ, ਘਰ ਦੇ ਵਿੱਚ ਵੀ ਬੱਚੇ ਮੰਗਦੇ ਨੇ ਕਿ ਭਾਈ ਸਾਨੂੰ ਖਾਣ ਪੀਣ ਨੂੰ ਚਾਹੀਦਾ, ਤਾਂ ਉਹ ਵੀ ਮਿਲ ਰਿਹਾ। ਤਾਂ ਦੇਖੋ, ਸਾਹਮਣੇ ਬਲੈਕ ਬੋਰਡ ਤੇ ਟੀਚਰ ਪੜ੍ਹਾ ਰਹੇ ਨੇ ਔਰ ਇੱਧਰ ਦੂਜੀ ਕਲਾਸ ਹੈ ਜਿਹੜੀ ਉਹ ਲੱਗੀ ਹੋਈ ਹੈ ਤਾਂ ਕਿ ਬੱਚਿਆਂ ਨੂੰ ਪੜ੍ਹਾਇਆ ਜਾ ਸਕੇ। ਤਾਂ ਸਰ, ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਠੀਕ ਠਾਕ ਹੋ ਰਹੀ ਹੈ?
ਬਹੁਤ ਅੱਛੀ ਹੋ ਰਹੀ ਹੈ ਜੀ। ਰੋਜ਼ ਆਉਂਦੇ ਹਾਂ ਜੀ ਅਸੀਂ, ਜਿੰਨਾ ਕੰਮ ਅਸੀਂ ਕਰਾ ਸਕਨੇ ਹਾਂ, ਬੁੱਕਸ ਵੀ ਆਪਦੇ ਵੱਲੋਂ ਲੈ ਕੇ ਆਏ ਹਾਂ ਜੀ, ਆਪਦੇ ਵੱਲੋਂ ਕਾਪੀਜ਼ ਵੀ ਲੈ ਕੇ ਆਏ ਹਾਂ ਤਾਂ ਕਿ ਬੱਚੇ ਦੀ ਪੜ੍ਹਾਈ ਖਰਾਬ ਨਾ ਹੋਵੇ।
ਪੜ੍ਹਾਈ ਖਰਾਬ ਨਾ। ਤਾਂ ਡੀਸੀ ਮੈਡਮ ਨਜ਼ਰ ਆ ਰਹੇ ਨੇ, ਡੀਸੀ ਮੈਡਮ ਵੀ ਪਹੁੰਚੇ ਨੇ, ਕਿਉਂਕਿ ਕੈਂਪਾਂ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਫਾਜ਼ਿਲਕਾ ਦੇ ਡੀਸੀ ਨੇ। ਤਾਂ ਕੀ ਵਾਕਈ ਸਭ ਕੁਝ ਠੀਕ ਠਾਕ ਹੈ ਡੀਸੀ ਮੈਡਮ? ਮੈਂ ਦੇਖਿਆ ਜੀ ਬੱਚੇ ਪੜ੍ਹ ਰਹੇ ਨੇ, ਤੁਸੀਂ ਚੈੱਕ ਕਰ ਰਹੇ ਹੋਵੋਗੇ, ਕੀ ਸਥਿਤੀ ਹੈ ਇਸ ਵੇਲੇ ਫਾਜ਼ਿਲਕਾ ਦੀ, ਕੀ ਸਥਿਤੀ ਹੈ ਤੇ ਕੈਂਪਾਂ ਦੇ ਵਿੱਚ ਇਹ ਬੱਚਿਆਂ ਦਾ ਮੈਂ ਦੇਖ ਰਿਹਾ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਹੈ, ਔਰ ਇੱਕ ਤਾਂ ਤੁਹਾਡੇ ਵਧਾਈ ਵੀ ਆਈ ਹੈ।
ਹਾਂਜੀ ਹਾਂਜੀ, ਐ ਹੈਗਾ ਜੀ, ਸਾਡਾ ਹੁਣ ਪਾਣੀ ਘਟਣਾ ਸ਼ੁਰੂ ਹੋਇਆ, ਸਿਰਫ ਸ਼ੁਰੂ ਹੀ ਹੋਇਆ, ਪਰ ਮਤਲਬ ਬਹੁਤ ਜ਼ਿਆਦਾ ਲੈਵਲ ਨਹੀਂ ਘਟਿਆ, ਪਰ ਥੋੜਾ ਥੋੜਾ ਪਾਣੀ ਸਾਡੇ ਘਟ ਰਿਹਾ ਹੈਗਾ। ਔਰ ਪਰ ਕਨੈਕਟੀਵਿਟੀ ਹਜੇ ਵੀ ਸਾਡੀ ਜਿਹੜੀ ਹੈਗੀ ਆ ਉਸੇ ਤਰੀਕੇ ਨਾਲ ਹੈ, ਬੋਟਸ ਹੀ ਸਾਡਾ ਰਿਲੀਫ ਤੇ ਰੈਸਕਿਊ ਵਰਕ ਕਰ ਰਹੀਆਂ ਹੈਗੀਆਂ। ਸਾਡੀ ਹਜੇ ਜਿਹੜੀ ਸਥਿਤੀ ਹੈ, ਸਾਨੂੰ ਲੱਗਦਾ ਹੋਪਫੁਲੀ ਅਗਲੇ ਹਫਤੇ ਤੱਕ ਸਾਨੂੰ ਥੋੜਾ ਜਿਹਾ ਬੈਟਰ ਰਿਲੀਫ ਮਿਲੇਗਾ।
ਯਾਨੀ ਤੁਹਾਡਾ ਇਹ ਲੰਬਾ ਚੱਲੇਗਾ ਫਾਜ਼ਿਲਕਾ ਦਾ?
ਹਾਂਜੀ, ਥੋੜਾ ਲੰਬਾ ਇਹ ਹੈਗਾ ਜੀ, ਕਿਉਂਕਿ ਅਸੀਂ ਐਂਡ ਪੁਆਇੰਟ ਤੇ ਆ ਜਾਂਦੇ ਆ ਤੇ ਜਦੋਂ ਸਤਲੁਜ ਦਾ ਪਾਣੀ ਕਾਫੀ ਜ਼ਿਆਦਾ ਮਾਤਰਾ 'ਚ ਘਟੇਗਾ ਤਾਂ ਸਾਡਾ ਪਾਣੀ ਫਿਰ ਅੱਗੇ ਲੰਘ ਜਾਏਗਾ ਕ੍ਰੀਕ ਦਾ।
ਅੱਛਾ, ਉਹ ਕੈਂਪ ਦੇ ਵਿੱਚ ਅਰੇਂਜਮੈਂਟਸ ਨੂੰ ਲੈ ਕੇ ਜਿੱਦਾਂ ਹੁਣ ਬੱਚਿਆਂ ਦੀ ਪੜ੍ਹਾਈ ਹੈ, ਕਿੰਨੇ ਦਿਨ ਸਕੂਲ, ਕਿਉਂਕਿ ਹਲੇ ਤੀਹ ਕੇ ਇਕੱਤੀ ਸਕੂਲ ਤੁਸੀਂ ਹਲੇ ਬੰਦ ਰੱਖੇ ਨੇ, ਤਾਂ ਉਹਨਾਂ ਕੈਂਪਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਜਾਂ ਇਹਨਾਂ ਲੋਕਾਂ ਦੀ ਸਿਹਤ, ਖਾਣ ਪੀਣ?
ਹਾਂਜੀ, ਕੈਂਪਾਂ ਦੇ ਵਿੱਚ ਸਾਡੇ ਕੈਂਪ ਉਵੇਂ ਹੀ ਚੱਲਣਗੇ ਜੀ। ਹਜੇ ਲੋਕ ਵੀ ਜਿਹੜੇ ਸਾਡੇ ਕੈਂਪ ਰਿਲੀਫ ਕੈਂਪਸ 'ਚ ਹੈਗੇ ਨੇ, ਅਰਾਊਂਡ ਸਾਡੇ ਕੋਲੇ ਪੰਦਰਾਂ ਸੌ ਦੋ ਹਜ਼ਾਰ ਬੰਦਾ ਸਾਡਾ ਉੱਤੇ ਹੀ ਸਾਡਾ ਕੈਂਪ ਦੇ ਵਿੱਚ ਹੈਗਾ। ਸੋ ਉਹ ਉੱਥੇ ਹੀ ਰਹਿਣਗੇ ਹਜੇ, they are better off ਉੱਥੇ, they are well taken care of. ਤੇ ਜਦੋਂ ਉੱਥੇ ਪਾਣੀ ਘਟੇਗਾ, ਟਰੈਕਟਰ ਟਰਾਲੀਆਂ ਚੱਲਣ ਯੋਗ ਹੋ ਗਈਆਂ, ਫਿਰ ਉਹ ਆਪਦੇ ਘਰਾਂ ਨੂੰ ਵਾਪਸ ਜਾਣਗੇ।
ਅੱਛਾ, ਮੈਂ ਦੇਖਿਆ ਜੀ ਇਸ ਕੈਂਪ 'ਚ ਬੱਚੇ ਜ਼ਿਆਦਾ ਨੇ, ਜਾਂ ਫਾਜ਼ਿਲਕਾ ਦੇ ਮੈਂ ਕਾਫੀ ਕੈਂਪਾਂ 'ਚ ਦੇਖਿਆ ਬੱਚੇ ਜ਼ਿਆਦਾ ਨੇ, ਬਾਕੀ ਹੋਰ ਪਾਸੇ ਫਿਰੋਜ਼ਪੁਰ ਨਹੀਂ ਮੈਨੂੰ ਨਜ਼ਰ ਆਇਆ, ਉੱਥੇ ਬੱਚੇ ਘੱਟ ਸੀ, ਪਰ ਇੱਥੇ ਬੱਚੇ ਬਹੁਤ ਗਿਣਤੀ।
ਹਾਂਜੀ, ਇਹ ਜੀ ਸਾਡੇ ਜਿਹੜੇ ਪਿੰਡ ਹੈਗੇ ਨਾ, ਮੁਹਾਰ ਜਮਸ਼ੇਰ, ਮੁਹਾਰ ਖੀਵਾ, ਮੁਹਾਰ ਸੋਨਾ, ਬਿਲਕੁਲ ਪਾਕਿਸਤਾਨ ਦੇ ਨਾਲ ਲੱਗ ਗਿਆ, ਤਿੰਨੋਂ ਪਾਸੋਂ ਪਾਕਿਸਤਾਨ ਨਾਲ ਹੈਗਾ ਘਿਰਿਆ ਹੋਇਆ, ਤਾਂ ਉਹ ਪਿੰਡਾਂ ਦੇ ਬੱਚੇ ਨੇ। ਐਂਡ ਇਹ ਸਾਰਾ ਪਿੰਡ ਹੀ ਸਾਰਾ ਪਿੰਡ ਹੀ ਆਲਮੋਸਟ ਖਾਲੀ ਹੋ ਕੇ ਆਇਆ ਹੋਇਆ, ਤੇ ਇਹ ਇਹ ਉਹ ਬੱਚੇ ਨੇ ਹੈਗੇ ਜਿਹੜੇ ਬਿਲਕੁਲ ਸਾਡੇ ਬਾਰਡਰ ਲਾਈਨ ਤੇ ਬੱਚੇ ਬੈਠਦੇ ਨੇ।
ਤਾਂ ਉਮੀਦ ਕਰਦੇ ਹਾਂ ਜੀ ਕਿ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਨਾ ਹੋਵੇ ਔਰ ਇਹਨਾਂ ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਵੀ ਜਲਦੀ ਉਹਨਾਂ ਨੂੰ ਕੋਈ ਰਾਹਤ ਮਿਲੇ। ਤਾਂ ਬੱਚੇ ਪੜ੍ਹ ਰਹੇ ਨੇ ਜੀ। ਹਾਂ ਵੀ ਨਿੱਕੇ, ਕੀ ਪੜ੍ਹ ਰਹੇ ਪੁੱਤ? ਹੈਂ, ਸਵਾਲ ਕਰ ਰਿਹਾ?
ਸਵਾਲ ਕਰ
ਸੰਗਦਾ ਕਿਉਂ ਆ ਯਾਰ, ਟੀਵੀ ਤੇ ਆਈ ਆ ਨਾ ਤੂੰ।
ਇਹ ਬਹੁਤ ਅੱਛਾ ਕਰ ਰਹੇ, ਦੋਵੇਂ ਜਾਣਿਆਂ ਦੀਆਂ ਕਾਪੀਜ਼ ਦਿਖਾਓ ਜੀ, ਦੋਵੇਂ ਜਾਣਿਆਂ ਦੀਆਂ ਕਾਪੀਜ਼ ਦਿਖਾਓ, ਬਹੁਤ ਸੋਹਣਾ ਕਰ ਰਹੇ।
ਹੈ ਜੀ, ਆ ਲਿਖਾਈ ਵੀ ਸੋਹਣੀ ਹੈ, ਮੇਰੀ ਤਾਂ ਪੜ੍ਹੀ ਨਹੀਂ ਜਾਣੀ ਸੀ ਫਿਰ।
ਹਾਂਜੀ ਹਾਂਜੀ, ਬਹੁਤ ਅੱਛਾ ਮੈਥਸ ਕਰ।
ਪੰਜਾਬੀ ਵੀ ਅੱਛੀ ਕਰ ਰਿਹਾ ਜੀ ਬੱਚਾ।
ਅੱਛਾ ਜੀ, ਅੱਛੀ ਕਰ ਰਿਹਾ।
ਦਿਖਾਣਾ ਜੀ ਅੰਸ਼ ਬੇਟੇ, ਆਹ ਦੇਖੋ ਜੀ,
ਹਾਂ ਦਿਖਾਈ ਵਿਨੋਦ, ਵਾਕਈ ਬਈ ਲਿਖਾਈ ਵੀ ਬਹੁਤ ਵਧੀਆ, ਬਹੁਤ ਸੋਹਣੀ ਲਿਖਾਈ ਲਿਖ ਰਿਹਾ ਮੋਤੀਆਂ ਵਾਂਗੂ।
ਕਾਫੀ ਅੱਛੀ ਲਿਖਾਈ ਹੈ। ਕੁਛ ਇੱਕ ਅੱਧੀ ਗਲਤੀ ਚਲੋ ਹੋ ਜਾਂਦੀਆਂ ਜੀ, ਡਿਕਟੇਸ਼ਨ ਸੀ ਜੀ, ਇੱਕ ਅੱਧੀ ਗਲਤੀ ਹੋ ਜਾਂਦੀ, ਬਾਕੀ ਅੱਛਾ ਕਰ ਰਿਹਾ ਜੀ ਬੱਚਾ।
ਹਾਂਜੀ। ਅੱਛਾ, ਤੁਸੀਂ ਜਿਹੜਾ ਇਹਨਾਂ ਦਾ ਸਿਲੇਬਸ ਉਹਨੂੰ ਕੰਟੀਨਿਊ ਕਰ ਰਹੇ ਹੋ ਬੱਚੇ ਦਾ, ਜਾਂ ਇਹ ਹੈ ਕਿ ਵੀ ਪੜ੍ਹਾਈ ਨਾਲ ਜੁੜੇ ਰਹਿਣ?
ਜੀ ਸਿਲੇਬਸ ਸਿਲੇਬਸ ਹੀ ਕਰਵਾ ਰਹੇ ਹਾਂ ਜੀ। ਵਰਕਸ਼ੀਟ ਸਾਨੂੰ ਆਈਆਂ ਹੋਈਆਂ ਸੀ ਗਵਰਨਮੈਂਟ ਵੱਲੋਂ ਜੀ, ਉਹੀ ਵਰਕਸ਼ੀਟ ਤੋਂ ਸਟਾਰਟ ਕਰਵਾ ਰਹੇ ਹਾਂ ਜੀ।
ਜੀ,
ਆਹ ਦੇਖੋ ਜੀ, ਇਹੀ ਵਰਕਸ਼ੀਟ।
ਉਹੀ ਕਰਵਾ ਰਹੇ ਹੋ, ਤਾਂ ਪੜ੍ਹਾਈ ਕਰਵਾਈ ਜਾ ਰਹੀ ਹੈ। ਅੱਛਾ, ਇੱਕ ਚੀਜ਼ ਮੈਡਮ ਹੋਰ ਸਮਝਣੀ ਚਾਹੂੰਗਾ, ਜਿਹੜੇ ਬੱਚੇ ਤਾਂ ਕੈਂਪ ਵਾਲੇ ਨੇ, ਜਿਹੜੇ ਬੱਚਿਆਂ ਨੂੰ ਵੈਸੇ ਛੁੱਟੀ ਹੋਈ ਹੈ, ਉਹਨਾਂ ਦੀ ਫਿਰ ਪੜ੍ਹਾਈ ਦਾ ਕਿੱਦਾਂ ਮੈਨੇਜ ਕੀਤਾ ਜਾ ਰਿਹਾ?
ਉਹਨਾਂ ਦਾ ਡੀਓ ਵੱਲੋਂ ਜਿਹੜੀਆਂ ਇੰਸਟਰਕਸ਼ਨਸ ਹੈਗੀਆਂ ਜੀ, ਜਿਹੜੇ ਹੁਣ ਬੱਚੇ ਘਰੇ ਹੈਗੇ ਆ ਉਹਨਾਂ ਦੇ ਨਾਲ ਤਾਲਮੇਲ ਟੀਚਰਸ ਕਰ ਰਹੇ ਹੈਗੇ ਨੇ। ਜੇ ਕੋਈ ਰਿਲੀਫ ਕੇਂਦਰਾਂ ਦੇ ਵਿੱਚ ਹੈਗੇ ਤਾਂ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਉੱਥੇ ਉਹਨਾਂ ਨੂੰ ਪੜ੍ਹਾਈ ਨਾ ਓਬਸਟਰਕਟ ਹੋਵੇ, ਜਿਵੇਂ ਤੁਸੀਂ ਦੇਖ ਰਹੇ ਹੋ। ਬਾਕੀ ਜਿਹੜੇ ਆਪਦੇ ਪੇਰੈਂਟਸ ਦੇ ਨਾਲ ਪਿੰਡਾਂ 'ਚ ਹੀ ਰਹਿ ਰਹੇ ਹੈਗੇ ਆ, ਉੱਥੇ ਟੀਚਰਸ ਉਹਨਾਂ ਦੇ ਨਾਲ ਤਾਲਮੇਲ ਕਰ ਰਹੇ as per instructions of education department ਜੋ ਵੀ।
ਤਾਂ ਇਹੀ ਕੋਸ਼ਿਸ਼ ਹੈ ਜੀ ਕਿ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਇੱਧਰ ਵੀ ਬੱਚੇ ਜਿਹੜੇ ਪੜ੍ਹ ਰਹੇ ਨੇ, ਤਾਂ ਕਹਿੰਦੇ ਨੇ ਕਿ ਜੀ ਹਾਲਾਤ ਸਭ ਕੁਝ ਸਿਖਾ ਦਿੰਦੇ ਨੇ। ਇਸ ਸੰਘਰਸ਼ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਇਹਨਾਂ ਦੇ ਮਾਪਿਆਂ ਤੇ ਨਹੀਂ, ਇਹਨਾਂ ਬੱਚਿਆਂ ਤੇ ਵੀ ਆ। ਤਾਂ ਜਿੱਦਾਂ ਅਸੀਂ ਬਜ਼ੁਰਗਾਂ ਤੋਂ ਇਹਨਾਂ ਨੇ ਤੋਂ ਸੁਣਦੇ ਹਾਂ, ਤਾਂ ਇਹ ਨਿੱਕੇ ਹੁੰਦਿਆਂ ਤੋਂ ਹੀ ਇਸੇ ਸੰਘਰਸ਼ ਦੇ ਵਿੱਚ ਵੱਡੇ ਹੋਏ ਨੇ, ਸ਼ਾਇਦ ਤਾਂ ਹੀ ਹੱਸਦੇ ਚਿਹਰਿਆਂ ਦੇ ਨਾਲ ਹੜ੍ਹਾਂ ਵਾਲੇ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਔਰ ਜਿਹੜਾ ਅਸੀਂ ਕਹਿੰਦੇ ਕਿ ਦਲੇਰੀ, ਸ਼ਾਇਦ ਉਹ ਹਾਲਾਤ ਜਿਹੜੇ ਨੇ ਉਹ ਦਲੇਰ ਬਣਾ ਦਿੰਦੇ ਨੇ। ਤਾਂ ਬੱਚਿਆਂ ਦਾ ਸਿਲੇਬਸ ਵਗੈਰਾ ਠੀਕ ਚੱਲ ਰਿਹਾ ਜੀ? ਬੱਚੇ ਵਧੀਆ ਪੜ੍ਹ ਰਹੇ ਨੇ?
ਹਾਂਜੀ ਸਰ, ਇੰਗਲਿਸ਼ ਅਕਾਊਂਟਿੰਗ ਕਰਵਾ ਰਹੇ ਉਹਨਾਂ ਨੂੰ।
ਕਾਊਂਟਿੰਗ ਅਗਰ ਇੰਗਲਿਸ਼ ਤੱਕ ਹੰਡਰਡ ਤੱਕ ਕਰਵਾ ਰਹੇ ਹਾਂ, ਵਨ ਤੋਂ ਲੈ ਕੇ ਹੰਡਰਡ ਤੱਕ। ਇਹ ਅਲੱਗ ਅਲੱਗ ਸਟੈਂਡਰਡ ਦੇ ਸਾਰੇ ਬੱਚੇ, ਅਲੱਗ ਅਲੱਗ।
ਤਾਂ ਕਾਊਂਟਿੰਗ ਕਰਵਾ ਰਹੇ ਨੇ ਇੱਥੇ, ਅਲੱਗ-ਅਲੱਗ ਕਲਾਸਾਂ ਦੇ ਨੇ, ਅਲੱਗ-ਅਲੱਗ ਕਲਾਸਾਂ ਦੇ ਨੇ।
ਹਾਂ, ਇਹ ਸਾਰੇ ਅਲੱਗ ਅਲੱਗ ਕਲਾਸਾਂ ਦੇ।
ਹਾਂ ਗੁੜੀਆ, ਕੀ ਪੜ੍ਹ ਰਹੇ ਪੁੱਤ? ਕਿਹੜੀ?
ਜੀ ਟੇਬਲ।
ਅੱਛਾ, ਕਿਹੜੀ ਕਲਾਸ 'ਚ ਹੈ?
ਛੇਵੀਂ।
ਛੇਵੀਂ 'ਚ ਹੈ। ਤੂੰ ਬਈ?
ਜੀ ਤੇ ਚੌਥੀ।
ਚੌਥੀ 'ਚ। ਕੋਈ ਗਾਣਾ ਗੁਣਾ ਆਉਂਦਾ ਕਿਸੇ ਨੂੰ? ਸੁਣਾ ਲੈਣੀ ਹੈ? ਸੁਣਾ ਦੇ। ਕਿਹੜੇ ਨੂੰ ਆਉਂਦਾ?
ਜੀ ਨਹੀਂ, ਨਹੀਂ ਆਉਂਦਾ।
ਹਾਂਜੀ, ਕਿਹਨੂੰ ਆਉਂਦਾ? ਆਉਂਦਾ ਤਾਂ ਬੜੇ ਪਿਆਰੇ ਬੱਚੇ ਨੇ ਜੀ। ਪੋਇਮ ਆਉਂਦੀ ਹੈ? ਆ ਜਾ ਯਾਰ, ਤੂੰ ਆ ਜਾ। ਤਾਂ ਨਿੱਕੇ ਨਿੱਕੇ ਬੱਚੇ ਜੀ, ਪਿਆਰੀ ਪਿਆਰੀ ਸਮਾਈਲ ਇਹਨਾਂ ਦੀ। ਤਾਂ ਸ਼ਾਇਦ ਇਹਨਾਂ ਹਾਲਾਤਾਂ ਦੇ ਵਿੱਚੋਂ ਇਹਨਾਂ ਬੱਚਿਆਂ ਦੇ ਹੌਸਲੇ ਨਾਲ ਸ਼ਾਇਦ ਇਹਨਾਂ ਦੇ ਮਾਪਿਆਂ ਨੇ ਵੀ ਨਿਕਲ ਜਾਣਾ ਹੈ ਕਿ ਚਲੋ ਸਾਡਾ ਸਭ ਕੁਝ ਠੀਕ ਠਾਕ ਹੈ, ਬੱਚੇ ਪੜ੍ਹ ਰਹੇ ਨੇ। ਤਾਂ ਇਹ ਰਾਹਤ ਕੈਂਪਾਂ ਦੇ ਹਾਲਾਤ ਨੇ। ਤਾਂ ਆਸ ਕਰਦੇ ਹਾਂ ਜੀ ਜਲਦੀ ਸਭ ਕੁਝ ਨਾਰਮਲ ਹੋਵੇ, ਜਲਦੀ ਸਭ ਕੁਝ ਠੀਕ ਠਾਕ ਹੋਵੇ ਤੇ ਜ਼ਿੰਦਗੀ ਮੁੜ ਲੀਹਾਂ ਤੇ ਪਰਤ ਆਵੇ। ਸਥਾਨਕ ਸਹਿਯੋਗੀ ਪ੍ਰਦੀਪ ਕੁਮਾਰ ਤੇ ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਮੌਜਮ ਰਾਹਤ ਕੈਂਪ, ਫਾਜ਼ਿਲਕਾ।
ਤਾਂ ਉਧਰ ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨਾਂ ਦੇ ਲਈ ਰਾਹਤ ਦੀ ਖਬਰ ਹੈ। ਆਉਣ ਵਾਲੇ ਚਾਰ ਤੋਂ ਪੰਜ ਦਿਨ ਮੀਂਹ ਦੇ ਕੋਈ ਆਸਾਰ ਨਹੀਂ ਬਣ ਰਹੇ। ਦੱਸਦੇ ਕਿ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਬਣ ਰਹੇ ਨੇ। ਕਿਸੇ ਕਿਸੇ ਇਲਾਕੇ ਦੇ ਵਿੱਚ ਹਲਕੇ ਮੀਂਹ ਦੀ ਸੰਭਾਵਨਾ ਹੋ ਸਕਦੀ ਹੈ, ਆਈਐਮਡੀ ਦੇ ਵੱਲੋਂ ਕਿਹਾ ਗਿਆ ਹੈ। ਤਾਂ ਰਾਹਤ ਭਰੀ ਖਬਰ ਹੈ ਕਿਉਂਕਿ ਅਗਲੇ ਚਾਰ ਤੋਂ ਪੰਜ ਦਿਨ ਜੋ ਰਹਿਣਗੇ ਉਹਨਾਂ ਦੇ ਵਿੱਚ ਮੀਂਹ ਦਾ ਕੋਈ ਆਸਾਰ ਨਹੀਂ ਹੋਵੇਗਾ।
लगातार पिछले दिनों मौसम की मार देखने को मिली, काफी जो फ्लड सामने आया। पंजाब की अगर हम बात करें, हिमाचल की बात करें, हरियाणा की बात करें, बहुत ज्यादा नुकसान की भी खबर है और लोगों में भी जरूर सहम का माहौल देखने को मिल रहा है। लेकिन आने वाले दिनों में किस तरह का मौसम रहने वाला है, क्योंकि बीते दिनों देखा कि अचानक मौसम में बदलाव हुआ, तेज बरसात हुई, तेज आंधी हुई, जिसकी वजह से काफी ज्यादा नुकसान हुआ। अब आने वाले दिनों में मौसम का मिजाज किस तरह से रहने वाला है, हमारे साथ मौसम विभाग के डायरेक्टर सुरेंद्र पॉल जी हैं। सुरेंद्र जी, क्योंकि पिछले दिनों में हमने देखा कि काफी ज्यादा तबाही, पानी ही पानी, बारिश, मौसम का मिजाज लगातार बदल रहा था, जिसकी वजह से बहुत ज्यादा नुकसान हुआ पंजाब में, खासकर अगर हम बात करें, किस तरह से मौसम का आने वाले दिनों में रहने वाला है, क्या क्या जो है?
अभी आने वाले दिनों में तो एक अच्छी खबर है क्योंकि मानसून अभी ऑलरेडी वीक हो गया है और पाँच से सात दिन तो ब्रेक मानसून टाइप कंडीशंस बन गई है। उसका मतलब यह है कि बारिशें बिल्कुल कम हो जाएंगी। हालांकि जो नॉर्थ एरियाज हैं पंजाब हरियाणा के पहाड़ों के साथ लगते एरियाज, वहाँ कुछ एक्टिविटी है, लेकिन वहाँ भी ऐसा कोई लगातार एक्टिविटी नहीं है। लाइट टू मॉडरेट बीच बीच में रेनफॉल हो सकता है। जैसे ये जो एरियाज हैं आपके रूपनगर, मोहाली, होशियारपुर, गुरदासपुर, पठानकोट और इस तरफ फतेहगढ़ साहिब, फिर ये ट्राई सिटी वाला बीच बीच में, फिर नॉर्थ में ये अम्बाला वगैरह आते हैं, यमुनानगर। लेकिन ओवरऑल मानसून जो है न केवल इधर बल्कि ओवरऑल मानसून में कमी है, बारिशों में कमी आएगी। और इसके बाद जो है मानसून जो है सब्सिक्वेंट टाइम में भी थोड़े वीक होंगे और मुझे लगता है अब, अब जो है हम विड्रॉल की तरफ भी धीरे धीरे slowly slowly we are heading toward withdrawal also.
लेकिन सर मौसम में देख रहे हैं कि अब तेज धूप है, कुछ ही देर में मौसम जो है वो बदल जाता है, तो मौसम तेज गर्मी भी कुछ पड़ने की अभी?
ऐसा होता है कि बदलने का तो स्वाभाविक है, जब भी मानसून होता है तो एटमॉस्फेयर में काफी ह्यूमिडिटी लेवल होता है, तो उससे कई बार थंडरस्टॉर्म एक्टिविटी बड़ा आ जाता है, फ्रीक्वेंट आ जाता है, जो पीछे भी हमने देखा।
बिल्कुल।
हालांकि इतना मानसून एक्टिव नहीं था लेकिन बीच बीच में आ जाता है, तो इस तरह की तो रहती है संभावना कि थंडरस्टॉर्म अभी भी आएंगे जब तक मानसून है।
हम्म अच्छा।
और लेकिन यह है कि जो एक लंबे स्पेल्स होते थे मानसून के, हैवी रेनफॉल के चांसेस जैसे है ना पंजाब हरियाणा में कोई संभावना है, ना ही बहुत कोई कैचमेंट में पानी।
तो यानी कह सकते हैं कि कुछ राहत जरूर।
बिल्कुल राहत है लोगों को, बिल्कुल राहत है। अभी जो पानी की स्थिति है वो भी कम होगी क्योंकि धीरे धीरे पानी जो है रिसीड करेगा, कम होगा। तो अब जितने भी लोग हैं उनके लिए एक अच्छी खबर है, रिलीफ है कि अब जो है मानसून कमजोर पड़ चुका है। आने वाले पाँच से छह दिन जो है कोई विशेष सिग्निफिकेंट रेनफॉल के चांस नहीं है।
ਤਾਂ ਉਧਰ ਸੰਗਰੂਰ ਦੇ ਖਨੌਰੀ ਦੇ ਵਿੱਚ ਪਿੰਡ ਸਾਗਰਾ ਦੇ ਵਿੱਚ ਘੱਗਰ ਦਰਿਆ 'ਚ ਡੇਢ ਸੌ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਦਰਿਆ ਦਾ ਪਾਣੀ ਨੇੜਲੇ ਖੇਤਾਂ ਦੇ ਵਿੱਚ ਵੜ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ। ਮਿੱਟੀ ਦੀਆਂ ਤਿੰਨ ਟਰਾਲੀਆਂ ਸੁੱਟ ਕੇ ਪਾਣੀ ਦੇ ਵਹਾਅ ਨੂੰ ਘੱਟ ਕੀਤਾ। ਫਿਰ ਹੋਰ ਲੋਕਾਂ ਨੇ ਮਿਲ ਕੇ ਪਾੜ ਪੂਰ ਦਿੱਤਾ। ਜੇ ਇਹ ਪਾੜ ਨਾ ਪੂਰਿਆ ਜਾਂਦਾ ਤਾਂ ਨੇੜਲੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋ ਜਾਣਾ ਸੀ।
ਟਰਾਲੀਆਂ ਦੋ ਟਰਾਲੀਆਂ ਵਿੱਚ ਸੁੱਟ ਕੇ ਤੇ ਜਲਦੀ ਜਲਦੀ ਸੰਗਤ ਨੇ ਬੱਧਾ। ਨਹੀਂ ਰੁੜਿਆ। ਟਰਾਲੀਆਂ ਦੋ ਟਰਾਲੀਆਂ ਵਿੱਚ ਸੁੱਟ ਕੇ ਤੇ ਜਲਦੀ ਜਲਦੀ ਸੰਗਤ ਨੇ ਬੱਧਾ।
ਤਾਂ ਉਧਰ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਸੁਖਬੀਰ ਬਾਦਲ ਤੁਸੀਂ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਲੋਕਾਂ ਨੂੰ ਨਕਦ ਰਾਸ਼ੀ ਦਿੰਦੇ ਹੋਏ ਨਜ਼ਰ ਆਏ। ਸਥਾਨਕ ਲੋਕਾਂ ਨੂੰ ਡੀਜ਼ਲ ਤੇ ਚਾਰਾ ਵੀ ਉਹਨਾਂ ਦੇ ਵੱਲੋਂ ਮੁਹੱਈਆ ਕਰਵਾਇਆ ਗਿਆ। ਹਾਲਾਂਕਿ ਜ਼ਮੀਨ ਨੂੰ ਪੱਧਰਾ ਕਰਨ ਦੇ ਲਈ ਵੀ ਮਦਦ ਦਾ ਭਰੋਸਾ ਇਸ ਮੌਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤਾ ਗਿਆ। ਤਾਂ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਸੁਖਬੀਰ ਬਾਦਲ, ਜਿਸ ਦੌਰਾਨ ਤੁਸੀਂ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਲੋਕਾਂ ਨੂੰ ਨਕਦ ਰਾਸ਼ੀ ਦਿੱਤੀ ਗਈ।
ਚਾਰ ਹਜ਼ਾਰ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚੋਂ ਕੋਈ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਤੁਸੀਂ ਵੇਖੋ, ਦੋ ਹਜ਼ਾਰ ਤੇਈ ਚ ਪਾਣੀ ਘੱਟ ਹੀ ਆ, ਨੁਕਸਾਨ ਬਹੁਤ ਹੋ ਗਿਆ।
ਹਾਂਜੀ,
ਤੇ ਪੱਕੀ ਪਾਣੀ ਵੀ ਵੱਧ ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਵਿੱਚ।
ਔਰ ਪੂਰੇ ਪੰਜਾਬ 'ਚ ਲੱਗੇ, ਪਰ ਸਾਡੇ ਦੋ ਜਗ੍ਹਾ ਪੱਕੇ ਹੋਏ ਹੁਣ ਚੌਵੀ ਘੰਟੇ
ਹਾਂਜੀ, ਤੁਸੀਂ ਕੋਈ ਕਮੇਟੀ ਬਣਾਈ ਹੈ? ਕਿਵੇਂ ਹੈ?
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ, ਕਮੇਟੀ ਬਣਾ ਲਾਂਗੇ। ਸਾਡੇ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਤੁਸੀਂ ਕਮੇਟੀ, ਮੈਨੂੰ ਮੇਰਾ ਮਸਲਾ ਸੁਣੋ, ਚਾਰ ਹਜ਼ਾਰ ਲੀਟਰ ਭੇਜ ਦਿਓ।
ਆਵੇ ਮੇਰੇ ਦਸ ਹਜ਼ਾਰ ਕਰੋ ਜੀ।
ਤੁਸੀਂ ਐਂ ਕਰੋ, ਕੋਈ ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, ਚਾਰ ਹਜ਼ਾਰ ਹੁਣ ਲੈ ਲਓ। ਔਰ ਨਛੱਤਰ ਮੇਰਾ ਮੁੰਡਾ ਦੋ ਮਿੰਟ, ਟੈਲੀਫੋਨ ਕਰ ਦਿਓ।
ਇੱਕ ਮਿੰਟ ਯਾਰ, ਹਾਂਜੀ।
ਉਹਨਾਂ।
ਤਾਂ ਉਧਰ ਪਠਾਨਕੋਟ ਦੇ ਵਿੱਚ ਹੜ੍ਹਾਂ ਨੇ ਭਿਆਨਕ ਤਬਾਹੀ ਮਚਾਈ ਹੋਈ ਹੈ, ਜਿਸ ਦੀ ਚਪੇਟ ਦੇ ਵਿੱਚ ਆਏ ਕਈ ਪਰਿਵਾਰ ਤੇ ਛਪੰਜਾ ਦੇ ਕਰੀਬ ਪੀੜਤ ਲੋਕਾਂ ਨੂੰ ਰੈਸਕਿਊ ਕਰਕੇ ਕੈਂਪਾਂ ਦੇ ਵਿੱਚ ਰੱਖਿਆ ਗਿਆ, ਜਿੱਥੇ ਉਹ ਪਿਛਲੇ ਸੋਲਾਂ ਦਿਨ ਤੋਂ ਰਹਿ ਰਹੇ ਨੇ। ਇਹਨਾਂ ਕੈਂਪਾਂ ਦੇ ਵਿੱਚ ਲੋਕਾਂ ਨੂੰ ਸਾਰੀਆਂ ਸਹੂਲਤਾਂ ਦੇਣ ਦੇ ਨਾਲ-ਨਾਲ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ ਤੇ ਡਾਕਟਰਾਂ ਦੀ ਇੱਕ ਟੀਮ ਰੈਗੂਲਰ ਉੱਥੇ ਤੈਨਾਤ ਹੈ ਤਾਂ ਜੋ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ।
ਦੇ ਪਿੰਡ ਨਰੋਟ ਜਾਮਲ ਸਿੰਘ ਵਿਖੇ, ਜਿੱਥੇ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਲਿਆਂਦਾ ਗਿਆ ਤੇ ਸਤਵੰਜਾ ਦੇ ਕਰੀਬ ਜਿਹੜੇ ਲੋਕ ਨੇ ਇੱਥੇ ਰਹਿ ਰਹੇ ਨੇ। ਪਿੱਛੇ ਦੀ ਇੱਕ ਵਾਰ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਕਾਫੀ ਸਾਰੇ ਲੋਕ ਜਿਹੜੇ ਨੇ ਇੱਥੇ ਹੈਗੇ ਨੇ ਅਤੇ ਨਾਲ ਦੀ ਨਾਲ ਇੱਥੇ ਜਿਹੜਾ ਉਹ ਮੈਡੀਕਲ ਫੈਸਿਲਿਟੀ ਵੀ ਪੂਰੀ ਤਰ੍ਹਾਂ ਦਿੱਤੀ ਗਈ ਹੈ। ਡਾਕਟਰਾਂ ਦਾ ਇੱਥੇ ਜਿਹੜਾ ਪੂਰਾ ਪ੍ਰਬੰਧ ਕੀਤਾ ਗਿਆ। ਜਿਹੜੇ ਸਤਵੰਜਾ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਦਿੱਕਤ ਦਾ ਜਿਹੜਾ ਉਹ ਜਿਹੜਾ ਇਸ ਪਾਸੇ ਇਹਨਾਂ ਸ਼ਰਨਾਰਥੀਆਂ ਨੂੰ ਜਿਹੜਾ ਇੱਥੇ ਰੱਖਿਆ ਗਿਆ ਆ ਤੇ ਉਹਨਾਂ ਦੀ ਬਿਹਤਰੀ ਦੇ ਲਈ ਹਰ ਇੱਕ ਸੁਵਿਧਾ ਜਿਹੜੀ ਆ ਉਹ ਇੱਥੇ ਦਿੱਤੀ ਜਾ ਰਹੀ ਹੈ ਤਾਂ ਕਿ ਇਹਨਾਂ ਸ਼ਰਨਾਰਥੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਚਾਹੇ ਅੱਜ ਪੰਦਰਾਂ ਸੋਲਾਂ ਦਿਨ ਬੀਤ ਚੁੱਕੇ ਨੇ, ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਜਿਹੜੇ ਰੈਸਕਿਊ ਕੀਤੇ ਗਏ ਲੋਕ ਨੇ, ਜਿਹੜੇ ਬੇਘਰ ਹੋਏ ਨੇ ਜਾਂ ਜਿਨ੍ਹਾਂ ਦੇ ਘਰ ਇਸ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ, ਉਹਨਾਂ ਨੂੰ ਜਿਹੜਾ ਇੱਥੇ ਰੱਖਿਆ ਗਿਆ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਤੇ ਨਾਲ ਦੀ ਨਾਲ ਮੰਤਰੀ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਨ੍ਹਾਂ ਘਰਾਂ ਜਿਹੜੇ ਘਰ ਪਾਣੀ ਨੇ ਆਪਣੇ ਹੇਠ ਲਏ ਨੇ, ਜਿਹੜੇ ਲੋਕ ਬੇਘਰ ਹੋਏ ਨੇ, ਉਹਨਾਂ ਦੇ ਜਿਹੜੇ ਆ ਮੁੜ ਨਵੇਂ ਘਰ ਉਸਾਰ ਕੇ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਆਪਣੀ ਜ਼ਿੰਦਗੀ ਉਹ ਮੁੜ ਇੱਕ ਵਾਰ ਜ਼ੀਰੋ ਤੋਂ ਸ਼ੁਰੂ ਕਰ ਸਕਣ।
ਸਰ, ਸਾਡਾ ਘਰ ਮਤਲਬ ਕਿ ਛੱਬੀ ਤਰੀਕ ਨੂੰ ਜਦੋਂ ਹੜ੍ਹ ਆਇਆ ਸੀ ਤਾਂ ਸਾਡਾ ਘਰ ਡੈਮੇਜ ਹੋ ਗਿਆ ਸੀ। ਸਰ, ਨਦੀ ਦੇ ਕਿਨਾਰੇ ਹੈਗਾ ਸਾਡਾ ਘਰ। ਸਰ, ਸਾਨੂੰ ਬਹੁਤ ਖਤਰਾ ਉੱਥੇ ਰਹਿਣ ਲਈ। ਸਰ, ਹੁਣ ਸਾਨੂੰ ਨਾ ਮੰਤਰੀ ਸਾਹਿਬ ਆਏ ਸੀ ਸਾਡੇ ਘਰ, ਸਾਨੂੰ ਦੋ ਵਾਰ ਆਇਆ, ਮੈਨੂੰ ਖੁਦ ਦਿਲਾਸਾ ਦੇ ਕੇ ਗਏ ਆ। ਉਹ ਮੈਨੂੰ ਕਹਿ ਕੇ ਗਏ ਆ ਕਿ ਬੇਟਾ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਘਰ ਨਵੇਂ ਬਣਾ ਕੇ ਤੁਹਾਨੂੰ ਦਾਂਗੇ। ਸਰ, ਆਪਾਂ ਇੱਥੇ ਸਕੂਲ 'ਚ ਰਹਿੰਦੇ ਪਏ ਹਾਂ, ਸਾਨੂੰ ਬਹੁਤ ਵਧੀਆ ਖਾਣਾ ਮਿਲਦਾ ਪਿਆ ਆ, ਸਾਡੀ ਬਹੁਤ ਵਧੀਆ ਬਹੁਤ ਅੱਛੀ ਮਤਲਬ ਕਿ ਦੇਖਭਾਲ ਹੋ ਰਹੀ ਆ ਸਾਡੀ। ਡਾਕਟਰ ਵੀ ਆਉਂਦੇ ਪਏ ਆ, ਮੈਡੀਸਿਨ ਵੀ ਮਿਲਦੀ ਪਈ ਆ, ਖਾਣਾ ਵੀ ਮਿਲਦਾ ਪਿਆ ਸਰ।
ਤਾਂ ਉਧਰ ਤਰਨਤਾਰਨ ਦੇ ਸਬਰਾ ਇਲਾਕੇ ਦੇ ਪਿੰਡ ਘੁੱਲੇਵਾਲ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਵਧੇ ਪਾਣੀ ਕਾਰਨ ਤੁੱਸੀ ਬੰਨ ਨੁਕਸਾਨਿਆ ਗਿਆ, ਜਿੱਥੋਂ ਉਸ ਸਮੇਂ ਮਿੱਟੀ ਦੇ ਬੋਰੇ ਲਗਾ ਕੇ ਪਾਣੀ ਬਾਹਰ ਆਉਣ ਤੋਂ ਰੋਕ ਲਿਆ ਗਿਆ ਤੇ ਇਸੇ ਬੰਨ ਨੂੰ ਹੋਰ ਫੌਜ ਦੇ ਜਵਾਨਾਂ ਅਤੇ ਕਾਰ ਸੇਵਾ ਵਾਲਿਆਂ ਨੇ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਮਿੱਟੀ ਦੇ ਨਾਲ ਗੱਟੇ ਭਰ ਭਰ ਕੇ ਤੁੱਸੀ ਬੰਨ ਦੇ ਨਾਲ ਲਗਾਏ ਜਾ ਰਹੇ ਨੇ।
ਇਸ ਵਕਤ ਮੌਜੂਦ ਆ ਤੁਸੀਂ ਬੰਨ ਦੇ ਉੱਪਰ। ਦੱਸ ਦਈਏ ਕਿ ਹਰੀਕੇ ਦੇ ਨਾਲ ਲੱਗਦੇ ਪਿੰਡ ਸਭਰਾਂ ਚ ਰਾਤ ਰਾਤ ਵੀ ਜਿਹੜੀ ਢਾਹ ਲੱਗੀ ਆ, ਉਸ ਤੋਂ ਬਾਅਦ ਸਵੇਰੇ ਨੌਂ ਵਜੇ ਦੇ ਕਰੀਬ ਇੱਕ ਢਾਹ ਲੱਗੀ ਹੈ, ਜਿਸ ਕਾਰਨ ਤੁਸੀਂ ਬੰਨ ਦਾ ਅੱਧਾ ਰਸਤਾ ਬੰਦ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਜਿਹੜਾ ਹੈ, ਪਾਣੀ ਦੀ ਛੱਲ ਜਾਰੀ ਆਉਣ ਕਾਰਨ ਇਹ ਸਾਰੀ ਢਾਹ ਲੱਗੀ ਹੈ ਔਰ ਨਿਰੰਤਰ ਇੱਥੇ ਕੰਮ ਜਾਰੀ ਹੈ। ਸੰਪਰਦਾਇ ਸਰਹੇਲੀ ਸਾਹਿਬ ਵਾਲੇ ਬਾਬਾ ਜੀ ਵੱਲੋਂ ਅਤੇ ਹੋਰ ਜਿਹੜੇ ਸੰਗਤ ਹੈ ਜਿਹੜੀ ਇੱਥੇ ਵੱਡੀ ਗਿਣਤੀ 'ਚ ਪਹੁੰਚੀ ਹੋਈ ਹੈ ਤੇ ਕੰਮ ਕੀਤਾ ਜਾ ਰਿਹਾ। ਉੱਥੇ ਹੀ ਆਰਮੀ ਵੱਲੋਂ ਵੀ ਜਿਹੜਾ ਨਿਰੰਤਰ ਇੱਥੇ ਕੰਮ ਕੀਤਾ ਜਾ ਰਿਹਾ। ਹਾਲਾਂਕਿ ਪ੍ਰਸ਼ਾਸਨਿਕ ਅਮਲਾ ਵੀ ਜ਼ਰੂਰ ਲੱਗਾ ਹੋਇਆ ਹੈ ਔਰ ਗੱਲਬਾਤ ਵੀ ਕਰਾਂਗੇ, ਇੱਥੇ ਸਾਰੇ ਵਿਅਕਤੀ ਵੀ ਮੌਜੂਦ ਨੇ। ਬਾਬਾ ਜੀ, ਕਿਸ ਤਰੀਕੇ ਨਾਲ ਜਿਹੜੀ ਸਵੇਰੇ ਢਾਹ ਲੱਗੀ ਆ, ਤਿੰਨ ਸੌ ਤੋਂ ਚਾਰ ਸੌ ਫੁੱਟ ਦੀ ਜਿਹੜੀ ਢਾਹ ਸੀ, ਇਹ ਕਿਸ ਤਰੀਕੇ ਨਾਲ ਸਵੇਰੇ ਲੱਗੀ ਤੇ ਕਦੋਂ ਫਿਰ ਇੱਥੇ ਤੋੜੇ ਲਾ ਕੇ ਬੰਦ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਵੇਰੇ ਜਦੋਂ ਪਾਣੀ ਦਾ ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਪਾਣੀ ਦਾ ਲਹਾਅ ਉਤਰਦਾ ਨਾ, ਥੋੜਾ ਥੋੜਾ ਥੱਲੇ ਉਤਰਦਾ, ਉਦੋਂ ਢਾਹ ਜਿਹੜੀ ਆ ਜ਼ਿਆਦਾ ਲੱਗਣੀ ਸ਼ੁਰੂ ਹੋ ਜਾਂਦੀ, ਪਾਣੀ ਦੀ ਸਪੀਡ ਵੱਧ ਜਾਂਦੀ ਆ। ਤੇ ਸਵੇਰੇ ਅੱਠ ਵਜੇ ਦੇ ਕਰੀਬ ਜਿਹੜਾ ਤਿੰਨ ਚਾਰ ਸੌ ਫੁੱਟ ਜਿਹੜਾ ਵੀ ਢਾਹ ਲੱਗ ਗਈ ਸੀ ਤੇ ਬਾਅਦ ਵਿੱਚ ਸੰਗਤਾਂ ਨੇ ਇੱਥੋਂ ਫੋਨ ਕੀਤੇ, ਕਿਉਂਕਿ ਕਾਫੀ ਦਿਨਾਂ ਤੋਂ ਲਗਾਤਾਰ ਲੰਮੇ ਸਮੇਂ ਤੋਂ ਹਰੀਕੇ ਤੋਂ ਲੈ ਕੇ ਤੇ ਵਿਚਕਾਰ ਨੋਚਾਂ ਬੰਨ ਰਹੇ ਸੀ। ਪਹਿਲਾਂ ਵੀ ਢਾਹ ਲੱਗੀ ਸੀ, ਉਦੋਂ ਤੋਂ ਹੀ ਸੇਵਾਦਾਰ ਜਿਹੜੇ ਲੱਗੇ ਹੋਏ ਸੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ। ਤੇ ਅੱਜ ਜਿਹੜੀ ਢਾਹ ਇਹ ਬਹੁਤ ਵੱਡੇ ਪੱਧਰ ਤੇ ਲੱਗ ਗਈ ਸੀ, ਤਕਰੀਬਨ ਜੇ ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟ ਸਕਦਾ ਸੀ ਤੁਸੀਂ ਬੰਨ, ਤੇ ਹਾਂਜੀ ਪਿੰਡਾਂ ਨੂੰ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਤੇ ਇਹ ਮੌਕੇ ਤੇ ਚਲੋ ਇਹਨਾਂ ਸੰਗਤਾਂ ਨੇ ਫੋਨ ਕੀਤੇ ਤੇ ਉਸੇ ਸਮੇਂ ਫਿਰ ਸੰਗਤਾਂ ਮਹਾਂਪੁਰਸ਼ ਆਪ ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸਵੇਰ ਤੋਂ ਲੈ ਕਰਕੇ ਤੇ ਹੁਣ ਤੱਕ ਸੇਵਾ ਦੇ ਵਿੱਚ ਉਹ ਆਪ ਨਿਭਾ ਕੇ ਗਏ ਆ ਤੇ ਹੁਣ ਤਕਰੀਬਨ ਰੁਕ ਗਿਆ ਵਾ।
ਵੈਸੇ ਖਤਰਾ ਪਿੰਡਾਂ ਤੇ ਮੰਡਰਾ ਰਿਹਾ ਫਿਲਹਾਲ ਆਪਾਂ ਕਹਿ ਸਕਦੇ?
ਅਜੇ ਵੀ ਮੰਡਰਾ ਰਿਹਾ ਵਾ, ਜੇ ਨਾ ਇਹਨੂੰ ਸੰਭਾਲਿਆ ਗਿਆ ਤੇ ਮੌਕੇ ਤੇ ਨਾ ਪੂਰਾ ਅਸੀਂ ਸਹਿਯੋਗ ਦਿੱਤਾ, ਪੂਰੀ ਸੰਗਤ ਸੰਗਤਾਂ ਪੂਰੀਆਂ ਸਹਿਯੋਗ ਕਰ ਰਹੀਆਂ, ਮੌਕੇ ਤੇ ਨਾ ਦਿਨ ਰਾਤ ਇੱਥੇ ਸੇਵਾ ਸੰਭਾਲ ਕੀਤੀ ਗਈ ਤੇ ਅਜੇ ਵੀ ਖਤਰਾ ਜਿਹੜਾ ਵਾ ਪੂਰਾ ਟਲਿਆ ਨਹੀਂ ਪੂਰਾ ਅਜੇ ਵੀ ਲੱਗਾ।
ਬਿਲਕੁਲ, ਇਹ ਪਾਣੀ ਦੇ ਬਹਾਵ ਤੇ ਤੇ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਆ। ਇਹ ਦੇਖ ਸਕਦੇ ਕਿੰਨੀ ਸਪੀਡ ਦੇ ਨਾਲ ਜਿਹੜਾ ਪਾਣੀ ਚੱਲ ਰਿਹਾ ਔਰ ਉਹ ਇਸ ਕਾਰਨ ਜਿਹੜੀ ਸੀ ਅੱਜ ਢਾਹ ਲੱਗੀ ਸੀ ਔਰ ਤੁਸੀਂ ਬੰਨ, ਹਾਲਾਂਕਿ ਕਈ ਪਿੰਡਾਂ ਤੇ ਇਹ ਖਤਰਾ ਵੀ ਜ਼ਰੂਰ ਮੰਡਰਾ ਰਿਹਾ। ਕਿ ਕਿਸ ਤਰੀਕੇ ਨਾਲ ਸਵੇਰੇ ਨਿਰੰਤਰ ਤੁਸੀਂ ਸੇਵਾ ਕਰ ਰਹੇ ਹੋ ਇਸੇ ਤੁਸੀਂ ਬੰਨ ਦੇ ਉੱਪਰ, ਤੁਹਾਨੂੰ ਦੇਖਦੇ ਹਾਂ ਉਹਨੇ ਕਿਸ ਤਰੀਕੇ ਨਾਲ ਢਾਹ ਨੂੰ ਰੋਕਿਆ ਜਾ ਰਿਹਾ?
ਇਹ ਢਾਹ ਜਿਹੜੀ ਹੈ, ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਜੋ ਸਵੇਰੇ ਆਏ ਆਪ, ਉਹ ਜਿਸ ਸਮੇਂ ਢਾਹ ਲੱਗੀ ਸੀ ਮਹਾਂਪੁਰਖ ਉਦੋਂ ਹੀ ਜਦੋਂ ਬੇਨਤੀ ਕੀਤੀ ਨਾਲ ਸੰਗਤ ਲੈ ਕੇ, ਨਾਲ ਆਪਣੇ ਸਾਰੇ ਕਾਰੀਗਰ ਟੈਕਨੀਕਲ ਜਿੰਨੇ ਵੀ ਤਜਰਬੇਕਾਰ ਆ ਸਾਰੇ ਲੈ ਕੇ ਮਹਾਂਪੁਰਖ ਆਏ। ਫਿਰ ਸੜਕ ਦੇ ਉੱਤੋਂ ਜਿੱਥੇ ਢਾਹ ਲੱਗੀ ਹੋਈ ਜਿਸ ਜਗ੍ਹਾ ਦੇ ਉੱਤੇ, ਮੰਨ ਕੇ ਚੱਲੋ ਕਿ ਪਾਣੀ ਦਾ ਹੱਥ ਨਹੀਂ ਉੱਥੇ ਤੀਹ ਫੁੱਟ ਆ, ਚਾਲੀ ਫੁੱਟ ਆ, ਉਹਦੇ ਵਿੱਚ ਫਿਰ ਉੱਤੋਂ ਭਰ ਭਰ ਕੇ ਸਿੱਧੇ ਕਰੇਟ ਜਿਹੜੇ ਲੋਹੇ ਦੀਆਂ ਤਾਰਾਂ ਵਾਲੇ ਉਹ ਬੰਨ ਬੰਨ ਸੁੱਟੇ ਆ।